ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind khera Mahalpur, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਦੁਆਬਾ ਸਪੋਰਟਿੰਗ ਕਲੱਬ ਖੇੜਾ ਮਾਹਿਲਪੁਰ ਵੱਲੋਂ ਕਲੱਬ ਪ੍ਰਧਾਨ ਇਕਬਾਲ ਸਿੰਘ ਖੇੜਾ ਦੀ ਅਗਵਾਈ ਹੇਠ ਕਰਤਾਰ ਸਿੰਘ ਬੈਂਸ ਯਾਦਗਾਰ ਸਟੇਡੀਅਮ ਖੇੜਾ ਵਿਖੇ 15ਵਾਂ ਦੁਆਬਾ ਕੱਪ ਫੁੱਟਬਾਲ ਟੂਰਨਾਮੈਂਟ ਸ਼ਾਨੋ ਸ਼ੌਕਤ ਨਾਲ ਸਮਾਪਤ ਹੋਇਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਕਲੱਬ ਪ੍ਰਧਾਨ ਇਕਬਾਲ ਸਿੰਘ ਖੇੜਾ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅੱਜ ਖੇਡੇ ਗਏ ਫਾਈਨਲ ਮੈਚਾਂ ਮੌਕੇ ਮੁੱਖ ਮਹਿਮਾਨ ਮੈਡਮ ਕਮਲਜੀਤ ਕੌਰ ਗਿੱਲ ਕੈਨੇਡਾ, ਰਮਨਦੀਪ ਕੌਰ ਨਾਗਰਾ, ਰਣਜੀਤ ਸਿੰਘ ਨਾਗਰਾ, ਜਥੇਦਾਰ ਅਵਤਾਰ ਸਿੰਘ ਬੈਂਸ ਨੇ ਪਹੁੰਚ ਕੇ ਖਿਡਾਰੀਆਂ ਨਾਲ ਜਾਣ ਪਛਾਣ ਕਰਦੇ ਹੋਏ ਅਨੁਸ਼ਾਸਨ ਵਿੱਚ ਰਹਿ ਕੇ ਖੇਡਣ ਲਈ ਪ੍ਰੇਰਿਤ ਕੀਤਾ। ਸਮਾਗਮ ਦੀ ਪ੍ਰਧਾਨਗੀ ਕਲੱਬ ਪ੍ਰਧਾਨ ਇਕਬਾਲ ਸਿੰਘ ਖੇੜਾ, ਪਰਮਜੀਤ ਸਿੰਘ ਪੰਮਾ ਬਾਹੋਵਾਲ, ਜਗਮੋਹਨ ਸਿੰਘ ਜੱਗੀ ਹਵੇਲੀ, ਕਸ਼ਮੀਰ ਸਿੰਘ ਪੂਨੀਆ, ਕੁਲਵਿੰਦਰ ਸਿੰਘ ਬੈਂਸ ਅਮਰੀਕਾ, ਸੰਜੀਵ ਕੁਮਾਰ ਪਚਨੰਗਲਾ, ਸੁਰਿੰਦਰਪਾਲ ਸਿੰਘ ਸੰਧੂ, ਚਮਨ ਸਿੰਘ ਖੇੜਾ, ਚੈਨ ਸਿੰਘ ਬੈਂਸ USA, Avtar Singh Bains, Gajjan Singh Bains Canada, Jaspal Singh Khanpur, Nirmal Singh Bhilowal, Jaskamal Singh Dhada Kalan, Sukhwinder Singh Sukha, Dayal Singh Meghowal, Avtar Singh Deep Bains USA, Kulwant Singh Bains, Chain Singh Khera, Sukhwinder Singh Bains, ਸਾਬਕਾ ਸਰਪੰਚ ਬਲਵਿੰਦਰ ਸਿੰਘ, ਕੁਲਦੀਪ ਸਿੰਘ ਨੰਗਲ ਕਲਾਂ, ਵਿਨੋਦ ਸਿੰਘ ਸੰਘਾ, ਕਿਸਾਨ ਆਗੂ ਤਲਵਿੰਦਰ ਸਿੰਘ ਹੀਰ, ਪੰਚ ਬਲਜਿੰਦਰ ਸਿੰਘ ਬੈਂਸ, ਲਖਣ ਸਿੰਘ ਬੈਂਸ ਨੇ ਕੀਤੀ ਤੇ ਜੇਤੂ ਖਿਡਾਰੀਆਂ ਨੂੰ ਇਨਾਮਾਂ ਦੀ ਵੰਡ ਮੁੱਖ ਮਹਿਮਾਨ ਕਮਲਜੀਤ ਕੌਰ ਕੈਨੇਡਾ, ਰਣਜੀਤ ਸਿੰਘ ਨਾਗਰਾ ਕੈਨੇਡਾ, ਰਮਨਦੀਪ ਕੌਰ ਨਾਗਰਾ, ਅਵਤਾਰ ਸਿੰਘ ਬੈਂਸ, ਨਿਰਮਲ ਸਿੰਘ ਭੀਲੋਵਾਲ, ਅਵਤਾਰ ਸਿੰਘ ਦੀਪ, ਇਕਬਾਲ ਸਿੰਘ ਖੇੜਾ ਨੇ ਕੀਤੀ। ਉਹਨਾਂ ਦੱਸਿਆ ਕਿ ਅੱਜ ਦੇ ਖੇਡੇ ਗਏ ਫਾਈਨਲ ਮੈਚਾਂ ਵਿੱਚ ਅੰਡਰ 16 ਸਾਲ ਦੇ ਫਾਈਨਲ ਵਿੱਚ ਪਾਲਟਾ ਨੇ ਖੇੜਾ ਨੂੰ 1-0 ਦੇ ਫਰਕ ਨਾਲ ਜਿੱਤ ਪ੍ਰਾਪਤ ਕੀਤੀ ਤੇ ਪਿੰਡ ਵਰਗ ਓਪਨ ਦੇ ਮੈਚ ਵਿੱਚ ਪੰਜੌੜ ਨੇ ਸਰਹਾਲਾ ਕਲਾਂ ਦੀ ਟੀਮ ਨੂੰ 2-0 ਨਾਲ ਹਰਾ ਕੇ 35,000 ਰੁਪਏ ਨਗਦ ਰਾਸ਼ੀ ਤੇ ਕਲੱਬ ਵਰਗ ਦੇ ਸੰਘਰਸ਼ਪੂਰਨ ਫਾਈਨਲ ਮੈਚ ਵਿੱਚ ਸੰਤ ਬਾਬਾ ਭਾਗ ਸਿੰਘ ਕਲੱਬ ਜੱਬੜ ਨੇ CRPF Jalandhar ਦੀ ਟੀਮ ਨੂੰ ਪਲਾਂਟੀ ਕਿੱਕ ਦੁਆਰਾ 4-3 ਦੇ ਫਰਕ ਨਾਲ ਹਰਾ ਕੇ 1,01,000 ਰੁਪਏ ਨਗਦ ਰਾਸ਼ੀ ਅਤੇ ਸ਼ਾਨਦਾਰ ਟਰਾਫੀ ਤੇ ਕਬਜ਼ਾ ਕੀਤਾ। ਆਓ ਅਸੀਂ ਦੇਖਦੇ ਹਾਂ ਅੱਜ ਫਾਈਨਲ ਮੈਚ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਹੁਣ ਤੱਕ ਇਸ ਟੂਰਨਾਮੈਂਟ ਦੇ ਵਿੱਚ ਸੇਵਾਵਾਂ ਨਿਭਾਈਆਂ ਤੇ ਉਹਨਾਂ ਵੀਰਾਂ ਦੇ ਵੀ ਧੰਨਵਾਦੀ ਆ। ਮਾਇਕ ਤੌਰ ਤੇ, ਸਰੀਰਕ ਤੌਰ ਤੇ ਉਹ ਸਹਾਇਤਾ ਕੀਤੀ ਤੇ NRI ਭਰਾ ਜਿਹੜੇ ਬਾਹਰਲੇ ਦੇਸ਼ਾਂ 'ਚ ਬੈਠੇ ਵੀ ਪੰਜਾਬ ਦੀ ਜਵਾਨੀ ਨੂੰ ਸਾਂਭਣ ਦੇ ਲਈ ਵੱਡੇ ਉਪਰਾਲੇ ਕਰਦੇ ਆ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਸੋ ਅਗਲੇ ਸਾਲ ਦੇ ਲਈ ਇਸ ਤੋਂ ਵੀ ਵਧੀਆ ਟੂਰਨਾਮੈਂਟ ਕਰਾਉਣ ਦੀ ਆਸ ਰੱਖਦਾ ਹੋਇਆ ਇੱਕ ਵਾਰ ਸਾਰਿਆਂ ਨੂੰ ਫਤਿਹ ਬੁਲਾਉਣਾ ਤੇ ਨਾਲ ਦੀ ਨਾਲ ਸਾਡੀ ਟੀਮ ਖੜ੍ਹੀ ਆ ਮੀਰੀ ਪੀਰੀ ਸਪੋਰਟਸ ਕਲੱਬ ਬੱਦੀ ਸੂਰਾ ਸਿੰਘ ਦੀ। ਆਉਣ ਵਾਲੇ ਸਾਲ ਦੇ ਵਿੱਚ ਦੁਆਬਾ ਕੱਪ ਤੋਂ ਪਹਿਲਾਂ ਜਨਵਰੀ ਦੇ ਪਹਿਲੇ ਹਫ਼ਤੇ ਮੀਰੀ ਪੀਰੀ ਕੱਪ ਜਿਹੜਾ ਉਹ ਵੀ ਕਲੱਬ ਲੈਵਲ ਦਾ ਕਰਵਾਇਆ ਜਾਣਾ। ਸਾਡੀ ਸਮੁੱਚੀ ਟੀਮ, ਵੀਰ ਕਸ਼ਮੀਰ ਸਿੰਘ ਜੀ ਪੂਨੀਆ, ਬਲਦੀਪ ਸਿੰਘ ਜੀ ਪੂਨੀਆ, ਰਣਜੀਤ ਸਿੰਘ ਸਹੋਤਾ, ਪਰਮਜੀਤ ਸਹੋਤਾ, ਸਾਰੀ ਟੀਮ ਸਮੁੱਚੀ, ਸਰਬਜੀਤ ਸੱਭਾ, ਇਹ ਦੋਨੋਂ ਟੂਰਨਾਮੈਂਟ ਤਕਰੀਬਨ ਸਾਡੀ ਉਹ ਇੱਕੋ ਹੀ ਟੀਮ। ਇਸੇ ਤਰ੍ਹਾਂ ਸੰਤ ਬਾਬਾ ਹਰੀ ਸਿੰਘ ਸਮਰ ਲੀਗ ਮਾਹਿਲਪੁਰ, ਵੀਰ ਹਰਪ੍ਰੀਤ ਸਿੰਘ ਪ੍ਰਧਾਨ, ਇਹ ਚਾਰ ਪੰਜ ਟੂਰਨਾਮੈਂਟ ਦੀ ਟੀਮ ਇੱਕੋ ਹੀ ਆ। ਬਸ ਮਹਾਰਾਜ ਸਾਨੂੰ ਇਸੇ ਤਰ੍ਹਾਂ ਬਲ ਬਖਸ਼ਦੇ ਰਹਿਣ ਤੇ ਅਸੀਂ ਇਹ ਮੇਲੇ ਕਰਾਉਂਦੇ ਰਹੀਏ। ਸੋ ਮਹਾਰਾਜ ਕਿਰਪਾ ਕਰਨ ਜੀ, ਜਿੰਨੇ ਤੁਸੀਂ ਵੱਧ ਤੋਂ ਵੱਧ ਇਹ ਮੇਲੇ ਕਰਾਉਂਗੇ, ਨਿਆਣੇ ਗਰਾਊਂਡਾਂ ਨਾਲ ਜੁੜਨਗੇ। ਆਪਾਂ ਗੱਲਾਂ 'ਚ ਵਿਸ਼ਵਾਸ ਨਹੀਂ ਕਰਦੇ, ਗਰਾਊਂਡ ਲੈਵਲ ਤੇ ਕੰਮ ਕਰਨ 'ਚ ਵਿਸ਼ਵਾਸ ਰੱਖਦੇ ਹਾਂ। ਇੰਨਾ ਹੀ ਕਹਿੰਦਾ ਹੋਇਆ ਇੱਕ ਵਾਰ ਸਾਰਿਆਂ ਤੋਂ, ਜੇ ਕਿਸੇ ਨੂੰ ਕੋਈ ਵੱਧ ਘੱਟ ਕਹਿ ਹੋਇਆ, ਮੇਰੀ ਜੀਭ ਇੱਦਾਂ ਦੀ ਆ, ਮੇਰੇ ਤੋਂ ਬੋਲੇ ਹੋ ਜਾਂਦਾ ਜਿੱਲੇ ਕੋਈ ਗਲਤ ਕਰਦਾ, ਪਰ ਕਹਿਣਾ ਉੱਥੇ ਹੁੰਦਾ ਜਿੱਥੇ ਗਲਤ ਹੁੰਦਾ। ਮੇਰੇ ਬੜੇ ਭਰਾ ਫਿਰ ਰੋਕਦੇ ਰਹਿੰਦੇ ਥੋੜ੍ਹਾ, ਕਹਿੰਦੇ ਤੂੰ ਇੱਦਾਂ ਨਾ ਕਿਹਾ ਕਰ, ਪਰ ਕਹਿ ਦਿਆ ਕਰਨਾ, ਪਰ ਫਿਰ ਵੀ ਮੈਂ ਉਹਦੀ ਮਾਫ਼ੀ ਮੰਗ ਲੈਨਾ। ਗਾਂਹ ਤੋਂ ਵੀ ਇੱਦਾਂ ਕਹਿੰਦਾ ਰਹੂੰਗਾ, ਜਿੱਥੇ ਗਲਤ ਹੋਇਆ ਤੁਸੀਂ ਮਾਫ਼ ਕਰਦੇ ਰਹੋ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।